ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਲਾਈਨਿੰਗ ਵਾਲੇ ਸੂਟ ਤੇ ਆਪਾਂ piping ਕਿਸ ਤਰ੍ਹਾਂ ਲਗਾ ਸਕਦੇ ਹਾਂ, ਕਿਉਂਕਿ ਉਹਦਾ ਕੱਪੜਾ ਡਬਲ ਹੋ ਜਾਂਦਾ, ਉਹਦੇ ਤੇ piping ਲਗਾਉਣੀ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈਗੀ ਵੀ ਉਹਨੂੰ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ। ਪਹਿਲਾਂ ਆਪਾਂ ਉਹਨੂੰ ਕੱਚਾ ਕਰਨਾ ਜਾਂ ਉਸੇ ਤਰ੍ਹਾਂ ਹੀ ਆਪਣੀ piping ਲੱਗ ਜੂਗੀ, ਜਾਂ ਜੋ ਵੀ ਤੁਸੀਂ ਲੈਸ ਲਾਉਣੀ ਹੈ ਜਾਂ ਕੋਈ ਡਿਜ਼ਾਈਨ ਪਾਉਣਾ, ਆਪਾਂ ਕਿਸ ਤਰ੍ਹਾਂ ਪਾ ਸਕਦੇ ਹਾਂਗੇ। ਹੁਣ ਆਪਾਂ ਉਹਦੇ ਤੇ ਤੁਹਾਨੂੰ piping ਲਗਾ ਕੇ ਦਿਖਾਵਾਂਗੇ। ਸੂਟ ਤੇ ਆਪਾਂ ਲਗਾ ਲਈਏ ਜੀ, ਆਪਾਂ ਤੁਹਾਨੂੰ ਬਾਹਾਂ ਤੇ ਲਗਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਲਾਉਣੀ ਹੈਗੀ। ਆ ਦੇਖੋ, ਸੂਟ ਦੇ ਉੱਪਰ ਆਪਾਂ ਲਗਾ ਦਿੱਤੀ ਹੈ। ਇਹ ਅੰਦਰ ਨੂੰ ਆਪਣੇ ਚਾਕ ਦੇ ਅੰਦਰ ਨੂੰ ਇਸ ਤਰ੍ਹਾਂ ਫੋਲਡ ਹੋ ਕੇ ਤਰਪਾਈ ਹੋ ਜੂਗੀ। ਤੇ ਆਪਾਂ ਪੂਰੇ ਸੂਟ ਤੇ, ਵਰਕ ਵਾਲਾ ਸੂਟ ਸੀ ਇਸ ਤਰ੍ਹਾਂ ਦਾ ਇਹ, ਇਹਦੇ ਤੇ ਆਪਾਂ ਪੂਰੇ ਸੂਟ ਤੇ ਲਗਾ ਦਿੱਤੀ ਹੈਗੀ। ਹੁਣ ਆਪਾਂ ਬਾਹਾਂ ਅਟੈਚ ਕਰਨੀਆਂ ਨੇਗੀਆਂ। ਆ ਦੇਖੋ, ਮੈਂ ਤੁਹਾਨੂੰ ਦਿਖਾਉਣੀ ਹੈ, ਇਹਦੇ ਵਿੱਚ ਕੋਈ ਵੀ ਵਲ ਵਗੈਰਾ ਨਹੀਂ ਪਿਆਗਾ। ਦੇਖੋ ਚਾਕਾਂ ਤੇ ਜਿਸ ਤਰ੍ਹਾਂ ਆਪਾਂ ਲਗਾਈਏ, ਆ ਦੇਖੋ ਜੀ, ਕਿਤੇ ਵੀ ਵਲ ਨਹੀਂ ਪਿਆ ਹੈਗਾ। ਆਪਾਂ ਪੂਰੀ ਫਿਨਿਸ਼ਿੰਗ ਨਾਲ ਲਗਾਈ ਹੈਗੀ, ਕਿਉਂਕਿ ਕੱਪੜਾ ਡਬਲ ਹੋ ਜਾਂਦਾ ਥੋੜਾ ਜਿਹਾ, ਲਾਈਨਿੰਗ ਆਪਣੀ ਜਿਹੜੀ ਕਾਟਨ ਦੀ ਹੁੰਦੀ ਹੈਗੀ ਉਹ ਵੀ ਆਪਣੀ ਥੋੜੀ ਜਿਹੀ ਵਧਣ ਲੱਗ ਜਾਂਦੀ ਹੈਗੀ, ਉਹਦੇ ਵਿੱਚ ਫਿਰ ਵਲ ਪੈਣ ਦਾ ਡਰ ਹੁੰਦਾਗਾ। ਲਓ ਜੀ, ਇਧਰਲੀ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਇਹ ਤਰਪਾਈ ਹੋ ਜੂ। ਲਓ ਜੀ, ਕਿਸੇ ਵੀ ਪਾਸੇ ਆਪਣਾ ਵਲ ਵਗੈਰਾ ਨਹੀਂ ਪਿਆ। ਇਸ ਤਰ੍ਹਾਂ ਆਪਾਂ ਇਹਨੂੰ ਲਾ ਦਿੱਤੀ ਹੈ ਚਾਰੇ ਚਾਕਾਂ ਤੇ। ਤੇ ਹੁਣ ਆਪਾਂ ਬਾਹਾਂ ਤੇ ਲਾਉਣੀ ਆ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਕਿਸ ਤਰ੍ਹਾਂ ਲਾਉਣੀ ਹੈ, ਕਿ ਕੱਚਾ ਕਰਨਾ ਜਾਂ ਨਹੀਂ ਕਰਨਾ। ਠੀਕ ਹੈ ਜੀ, ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਆਪਾਂ ਤੁਹਾਡੇ ਵਾਸਤੇ ਜੀ ਆਨਲਾਈਨ ਕੋਰਸ ਲੈ ਕੇ ਆਉਂਦੇ ਆਂਗੇ, ਤੇ ਇੱਕ ਤਰੀਕ ਤੋਂ ਆਪਣਾ ਕੋਰਸ ਸ਼ੁਰੂ ਹੋਊਗਾ ਜੀ। ਜਿਨ੍ਹਾਂ ਭੈਣਾਂ ਨੇ ਮੇਰੀਆਂ ਨੇ ਆਨਲਾਈਨ ਸਿਲਾਈ ਸਿੱਖਣੀ ਹੈ ਸਾਥੋਂ, ਉਹ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋਗੇ, ਮੈਨੂੰ ਮੈਸੇਜ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਦੱਸਾਂਗੇ ਜੀ ਆਪਾਂ ਆਨਲਾਈਨ ਕਿਸ ਤਰ੍ਹਾਂ ਸਿਖਾਵਾਂਗੇ। ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਆਪਾਂ ਪੂਰੇ ਵਧੀਆ ਤਰੀਕੇ ਨਾਲ ਤੁਹਾਨੂੰ ਸੂਟ ਕਟਿੰਗ ਕਰਨਾ, ਸਿਲਾਈ ਕਰਨਾ, ਚੰਗੀ ਤਰ੍ਹਾਂ ਬੇਸਿਕ ਆਪਾਂ ਸਾਰਾ ਸਿਖਾਵਾਂਗੇ। ਕੋਈ ਜ਼ਿਆਦਾ ਆਪਣਾ ਪ੍ਰਾਈਜ਼ ਨਹੀਂ ਹੋਊਗਾ ਵੀ ਆਪਣੀ ਫੀਸ ਕਿੰਨੀ ਹੋਊਗੀ, ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਮੇਰੇ ਨਾਲ ਫੋਨ ਤੇ ਗੱਲ ਕਰ ਲਿਓ। ਜੇ ਤੁਹਾਨੂੰ ਮੇਰੇ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ, ਸਿਖਾਉਣ ਦਾ ਤਰੀਕਾ ਵਧੀਆ ਲੱਗਦਾ ਜੀ, ਤਾਂ ਤੁਸੀਂ ਸਾਥੋਂ ਸਿੱਖ ਸਕਦੇ ਹੋ। ਚਲੋ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆ ਦੇਖੋ, ਆਪਣੇ ਬਾਹਾਂ ਕਟਿੰਗ ਕੀਤੀਆਂ ਹੋਈਆਂ ਨੇ ਜੀ। ਆ ਨੀਚੇ ਆਪਣੀ ਲਾਈਨਿੰਗ ਪਈ ਹੈਗੀ ਤੇ ਆ ਆਪਣਾ ਉੱਪਰ ਕੱਪੜਾ ਰੱਖਿਆ ਹੋਇਆਗਾ। ਇਹ ਆਪਾਂ ਬਰਾਬਰ ਕਰਕੇ ਇਹਨੂੰ ਕਟਿੰਗ ਕਰ ਲਿਆ ਸੀਗਾ। ਤੇ ਜੇ ਸੋਥੋਂ ਵਲ ਪੈਂਦਾਗਾ ਜੀ ਕੱਪੜੇ 'ਚ ਜਾਂ ਤੁਹਾਨੂੰ ਖਿਸਕਣ ਦਾ ਡਰ ਰਹਿੰਦਾਗਾ, ਜਾਂ ਕਾਟਨ ਦਾ ਵੀ ਹੈ, ਪਰ ਇਹ ਤਾਂ ਹੈਗਾ ਜੀ ਕਰੇਪ ਦਾ ਗਾ, ਨੈਚੁਰਲ ਕਰੇਪ ਦਾ ਸੂਟ ਹੈ ਇਹ। ਜੇ ਤੁਹਾਨੂੰ ਇਹ ਲੱਗਦਾਗਾ ਵੀ ਸਾਡਾ ਕੱਪੜਾ ਖਿਸਕਦਾ, ਤੁਸੀਂ ਫਿਰ ਪਹਿਲਾਂ ਚਾਰੇ ਸਾਈਡ ਤੋਂ ਇੱਥੋਂ ਸਾਰਾ ਕੱਚੀ ਸਿਲਾਈ ਲਗਾ ਲੈਣੀ ਹੈਗੀ। ਬਖਾ ਵੱਡਾ ਕਰਕੇ ਮਸ਼ੀਨ ਦਾ ਇਧਰੋਂ ਤੁਸੀਂ ਸਾਰੇ ਇਸ ਤਰ੍ਹਾਂ ਇਹਨੂੰ ਜੋੜ ਲੈਣਾ, ਲਾਈਨਿੰਗ ਨੂੰ ਕੱਪੜੇ ਦੇ ਨਾਲ ਜੋੜ ਲੈਣਾ, ਤੇ ਫਿਰ ਤੁਸੀਂ ਇਹਦੇ ਤੇ piping ਲਗਾ ਸਕਦੇ ਹੋ। ਪਰ ਆਪਾਂ ਇਸ ਤਰ੍ਹਾਂ ਹੀ ਲਗਾਵਾਂਗੇ।
ਆ ਦੇਖੋ, ਇੱਕ ਪੀਸ ਆਪਾਂ ਲਾਈਨਿੰਗ ਦਾ ਲਵਾਂਗੇ ਜੀ, ਇੱਕ ਆਪਾਂ ਬਾਂਹ ਵਾਲਾ ਪੱਲਾ ਲਵਾਂਗੇ। ਇਹਨੂੰ ਹੁਣ ਆਪਾਂ ਉਲਟਾ ਕਰ ਲੈਣਾ ਇਸ ਤਰ੍ਹਾਂ, ਪੁੱਠੇ ਪਾਸੇ ਲਗਾਉਂਗੀ ਜੀ ਮੈਂ piping. ਆ ਦੇਖੋ, ਇੱਥੋਂ ਮੈਂ ਨੀਚੋਂ ਬਰਾਬਰ ਕਰਕੇ ਰੱਖ ਲਿਆ ਇਹਨੂੰ। ਮੈਂ ਇਹ ਲਾਈਨਿੰਗ ਥੋੜੀ ਜਿਹੀ ਵੱਧ ਹੀ ਕਟਿੰਗ ਕੀਤੀ ਹੈਗੀ, ਨਾਲੇ ਵਾਸ਼ ਕਰਕੇ ਲਗਾਈ ਹੈ, ਫਿਰ ਵੀ ਥੋੜੀ ਜਿਹੀ ਵੱਧ ਹੀ ਕਟਿੰਗ ਕੀਤੀ ਆਪਾਂ, ਕਿਉਂਕਿ ਸ਼ਰਿੰਕਿੰਗ ਦਾ ਕੋਈ ਡਰ ਨਹੀਂ ਰਹਿੰਦਾ ਫਿਰ। ਇਹਨੂੰ ਆਪਾਂ ਇੱਥੋਂ ਬਰਾਬਰ ਕਰ ਲਿਆ। ਹੁਣ ਆਪਾਂ ਇਹਦੇ ਤੇ piping ਲਗਾਵਾਂਗੇ। ਬਿਲਕੁਲ ਮੈਂ ਇਹਨੂੰ ਕਿਨਾਰੇ ਤੇ ਲਾਉਂ ਜੀ, ਪੁੱਠੇ ਪਾਸੇ ਲਾਵਾਂਗੇ ਆਪਾਂ ਬਾਂਹ ਦੇ। ਤੇ ਇਹਨੂੰ ਹੁਣ ਆਪਾਂ ਕੱਪੜਾ ਤੇ ਲਾਈਨਿੰਗ ਆਪਾਂ ਬਰਾਬਰ ਰੱਖਾਂਗੇ ਬਿਲਕੁਲ। ਆਹ ਦੇਖੋ ਤੁਸੀਂ, ਕਿਨਾਰੇ ਕਿਨਾਰੇ ਤੇ ਲਗਾਉਣੇ ਆਪਾਂ ਸਿੰਗਲ ਪੈਰ ਨਾਲ। ਆ ਦੇਖੋ, ਇਹਨੂੰ ਆਪਾਂ ਪੁੱਠੇ ਪਾਸੇ ਲਗਾ ਲਿਆ। ਆ ਸਿੱਧੇ ਪਾਸੇ ਸਿਲਾਈ ਆਈ, ਇਹਨੂੰ ਆਪਾਂ ਪੁੱਠੇ ਪਾਸੇ ਲਗਾਇਆ ਗਾ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਲਟ ਲੈਣਾ ਤੇ ਇਹਨੂੰ ਇੱਥੋਂ ਜੇ ਸੋਥੋਂ ਬਲ ਪੈਂਦਾ ਗਾ ਜੀ ਕੱਪੜੇ 'ਚ, ਇਸ ਤਰ੍ਹਾਂ ਇਹ ਫੋਲਡ ਕਰਨਾ ਔਖਾ, ਪਰ ਮੈਂ ਤਾਂ ਇਸੇ ਤਰ੍ਹਾਂ ਹੀ ਫੋਲਡ ਕਰਕੇ ਲਗਾ ਦੂੰਗੀ। ਜੇ ਤੁਹਾਨੂੰ ਫੋਲਡ ਕਰਨਾ ਔਖਾ ਲੱਗਦਾ ਜੀ ਇਸ ਤਰ੍ਹਾਂ, ਤਾਂ ਤੁਸੀਂ ਇੱਥੇ ਇਸ ਤਰ੍ਹਾਂ ਕਰਕੇ ਇਹਦੇ ਤੇ ਕੱਚੀ ਸਿਲਾਈ ਲਗਾ ਲਿਓ। ਜਿਵੇਂ ਮੈਂ ਤੁਹਾਨੂੰ ਸਿਲਾਈ ਲਗਾ ਕੇ ਦਿਖਾ ਦਿੰਦੀ ਹਾਂ ਥੋੜੀ ਜੀ। ਆਹ ਦੇਖੋ, ਇਸ ਤਰ੍ਹਾਂ ਤੁਸੀਂ ਇਹਦੇ ਤੇ ਸਿਲਾਈ ਲਗਾ ਲਿਓ, ਠੀਕ ਹੈ ਜੀ। ਜਿਵੇਂ ਆਹ ਵਾਲੀ ਹੁਣ ਆਪਾਂ ਕੱਚੀ ਸਿਲਾਈ ਲਗਾ ਲਈਏ, ਇਹਨੂੰ ਤੁਸੀਂ ਪੂਰੀ ਸਿਲਾਈ ਕੰਪਲੀਟ ਕਰ ਲੈਣੀ ਹੈਗੀ, ਕਿਉਂਕਿ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਹਾਂ ਜੀ ਉਸ ਤਰ੍ਹਾਂ ਆਪਣਾ ਹੱਥ ਟਿਕ ਜਾਂਦਾਗਾ। ਆ ਦੇਖੋ, ਇੱਥੋਂ ਫਿਰ ਪ੍ਰੈਸ ਵਾਂਗੂ ਹੋ ਜਾਂਦਾ ਜਦੋਂ ਆਪਾਂ ਸਿਲਾਈ ਲਗਾ ਲੈਂਦੇ ਆ। ਇੱਧਰ ਨੂੰ ਇਹਨੂੰ ਸਿੱਧੇ ਪਾਸੇ ਨੂੰ ਪਲਟ ਕੇ ਇੱਕ ਸਿਲਾਈ ਆਪਾਂ ਹੋਰ ਲਗਾਵਾਂਗੇ ਇਸ ਤਰ੍ਹਾਂ। piping ਲਗਾਉਣ ਦੇ ਸਮੇਂ ਮਸ਼ੀਨ ਦਾ ਬਖਾ ਤੁਸੀਂ ਨਾ ਹੀ ਜ਼ਿਆਦਾ ਵੱਡਾ ਕਰਨਾ, ਨਾ ਹੀ ਜ਼ਿਆਦਾ ਛੋਟਾ ਕਰਨਾ।
ਲਓ, ਹੁਣ ਆਪਾਂ ਸਾਰੀ ਸਿਲਾਈ ਕੰਪਲੀਟ ਕਰਦੇ ਹਾਂ ਤੇ ਇੱਧਰ ਨੂੰ ਆਪਾਂ ਦਿਖਾਉਂਦੇ ਆ। ਆ ਦੇਖੋ, ਬਿਲਕੁਲ ਲੱਗ ਗਈ ਜੀ ਸਹੀ, ਕੋਈ ਆਪਣਾ ਵਲ ਵਗੈਰਾ ਨਹੀਂ ਪਿਆ ਹੈਗਾ, ਕੁਛ ਨਹੀਂ ਹੋਇਆ। ਇੱਥੇ ਮੈਂ ਇੰਨੀ ਕੁ ਸਿਲਾਈ ਲਗਾਈ ਸੀ, ਇੱਥੋਂ ਮੈਂ ਛੱਡਤੀ ਕਿਉਂਕਿ ਤੁਹਾਨੂੰ ਦਿਖਾਉਣਾ ਸੀ ਵੀ ਬਿਨਾਂ ਸਿਲਾਈ ਤੋਂ ਲਗਾਏ ਤੋਂ ਬਿਨਾਂ ਆਪਾਂ ਕਿਸ ਤਰ੍ਹਾਂ ਲਾ ਸਕਦੇ ਹਾਂ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਲੱਗ ਗਈ ਹੈ ਆਪਣੀ ਕੋਰ, ਕੋਈ ਵੀ ਵਲ ਵਗੈਰਾ ਨਹੀਂ ਪਿਆ ਇਹਦੇ ਤੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਲਟ ਲਾਂਗੇ, ਉਧਰ ਆਪਣਾ ਕੱਚਾ ਹੋ ਜਾਊਗਾ ਜੀ ਤੇ ਇਧਰੋਂ ਆਪਾਂ ਇਸ ਤਰ੍ਹਾਂ ਇਹਨੂੰ ਇਸੇ ਤਰ੍ਹਾਂ ਹੀ ਤਰਪਾਈ ਕਰਨੀ, ਤੁਸੀਂ ਇਸੇ ਤਰ੍ਹਾਂ ਵੀ ਕਰ ਸਕਦੇ ਹੋ। ਕੱਚੀ ਸਿਲਾਈ ਪਾਉਣੀ ਆ ਤੁਸੀਂ ਕੱਚੀ ਸਿਲਾਈ ਵੀ ਪਾ ਸਕਦੇ ਹੋ। ਆਪਾਂ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ ਕੱਚੀ ਸਿਲਾਈ। ਲਓ ਜੀ, ਠੀਕ ਹੈ ਜੀ। ਇਧਰਲੇ ਪਾਸੇ ਵੀ ਆਪਾਂ ਦਿਖਾ ਦਿੰਨੇ ਆ। ਇਸ ਤਰ੍ਹਾਂ ਆਪਣੀ piping ਲੱਗ ਚੁੱਕੀ ਹੈ। ਹੁਣ ਆਪਾਂ ਦੂਜੀ ਸਾਈਡ ਵੀ ਲਗਾ ਲਾਂਗੇ ਤੇ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ।
ਹਾਂਜੀ, ਤੇ ਆਪਾਂ ਦੇਖੋ ਲਗਾ ਲਈਏ। ਤੇ ਇੱਕ ਗੱਲ ਆਪਾਂ ਤੁਹਾਨੂੰ ਹੋਰ ਦੱਸਣੀ ਆ ਜੀ, ਜੇ ਤੁਸੀਂ ਕੋਈ ਲੈਸ ਵਗੈਰਾ ਲਾਉਂਦੇ ਹੋਗੇ, ਉਹ ਤੁਸੀਂ ਧਿਆਨ ਰੱਖਣਾ ਵੀ ਪੁੱਠਾ ਸਿੱਧਾ ਪਾਸਾ ਸਹੀ ਤਰ੍ਹਾਂ ਤਰੀਕੇ ਨਾਲ ਰੱਖਣਾਗਾ। ਪੁੱਠਾ ਸਿੱਧਾ ਪਾਸਾ ਤੁਸੀਂ ਦੇਖ ਲਓ, ਇਹ piping ਦਾ ਕੋਈ ਪੁੱਠਾ ਸਿੱਧਾ ਪਾਸਾ ਨਹੀਂ ਹੁੰਦਾ ਜੀ, ਇਹਨੂੰ ਆਪਾਂ ਜਿੱਧਰ ਨੂੰ ਮਰਜ਼ੀ ਰੱਖ ਸਕਦੇ ਆਂਗੇ, ਇਹਦਾ ਕੋਈ ਇੰਨਾ ਚੱਕਰ ਨਹੀਂ ਹੁੰਦਾਗਾ ਵੀ ਪੁੱਠੀ ਆ ਜਾਂ ਸਿੱਧੀ ਹੈਗੀ। ਉਹ ਤੁਸੀਂ ਜੇ ਲੈਸ ਵਗੈਰਾ ਲਾਉਂਦੇ ਹੋ, ਉਹਨੂੰ ਤੁਸੀਂ ਦੇਖ ਕੇ ਲਗਾਉਣਾ ਵੀ ਪੁੱਠਾ ਪਾਸਾ ਆਪਣਾ ਸਿੱਧੇ ਪੁੱਠਾ ਜੀ ਆਪਣਾ ਸਿੱਧੇ ਪਾਸੇ ਨਾਲ ਜੇ ਸਿੱਧਾ ਪੁੱਠੇ ਪਾਸੇ ਨਾਲ ਚਲਾ ਜਾਵੇ, ਇਸ ਤਰ੍ਹਾਂ ਤੁਸੀਂ ਉਹਨੂੰ ਚੈੱਕ ਕਰਕੇ ਲਗਾਉਣਾ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।